ਚੜੀ ਪਿੰਡ ਅੱਜ ਮੀਂਹ ਫੁੱਲ ਪੈ ਰਿਹਾ। ਦੇਖੋ ਜੀ, ਸੜਕਾਂ ਦੇ ਪਾਣੀ, ਟੋਭਿਆਂ ਦਾ ਪਾਣੀ ਬਾਹਰ ਹੋ ਗਿਆ, ਨਲਕੇ ਨਾਲੀਆਂ ਭਰੀਆਂ ਪਈਆਂ ਨੇ। ਬਈ ਮੀਂਹ ਬਹੁਤ ਪੈ ਰਿਹਾ, ਜਿੰਨਾ ਕਹੋ ਬੇਹੱਦ ਮੀਂਹ ਪੈ ਰਿਹਾ। ਲਓ ਜੀ, ਮੈਂ ਵੀ ਡੁੱਬਿਆ ਖੜਾ ਪਾਣੀ 'ਚ। ਆਹ ਸੜਕ ਦੇਖੋ ਸਿਰੇ ਤੱਕ। ਚੜੀ ਦੇ ਵਿੱਚ ਅੱਜ ਮੀਂਹ ਫੁੱਲ ਪੈ ਰਿਹਾ ਜੀ ਇਸ ਟਾਈਮ। ਟੋਭਿਆਂ ਦਾ ਪਾਣੀ ਬਾਹਰ ਨਿਕਲ ਗਿਆ, ਨਾਲੀਆਂ ਉੱਪਰ ਥਣੀ ਡੱਕ ਗਈਆਂ। ਸੜਕ ਜਾ ਰਹੀ ਆ ਭਰੀ ਹੋਈ। ਚਾਚਾ ਜੀ, ਕਿੰਨਾ ਕੁ ਮੀਂਹ ਪੈ ਰਿਹਾ?
ਤੁਹਾਨੂੰ ਭਈਆ
ਟੋਬੇ ਦਾ ਕੀ ਹਾਲ ਆ?
ਬਾਹਰ ਨਿਕਲ ਜਾਣਾ।
ਅੱਛਾ ਜੀ। ਲਓ ਜੀ, ਸਾਡੇ ਚਾਚਾ ਕਹਿੰਦਾ ਬਾਈ ਟੋਬੇ ਦਾ ਪਾਣੀ ਬਾਹਰ ਨਿਕਲਿਆ। ਦੇਖ ਲਓ ਪਾਣੀ, ਪਿੰਡ ਦਾ ਬੁਰਾ ਹਾਲ। ਮੀਂਹ ਦੇ ਵਿੱਚ ਖੜ ਕੇ ਵੀਡੀਓ ਬਣਾ ਰਹੇ ਆ। ਮੇਰਾ ਵੀਰ ਵੀਡੀਓ ਨੂੰ ਲਾਈਕ ਕਰਿਓ ਜਰੂਰ, ਸ਼ੇਅਰ ਜਰੂਰ ਕਰਿਆ ਕਰੋ, ਫੋਲੋ ਕਰਿਆ ਕਰੋ। ਤੁਹਾਨੂੰ ਇਹੋ ਜਿਹੀਆਂ ਵੀਡੀਓ ਜਰੂਰ ਦਿਖਾਇਆ ਕਰਾਂਗੇ ਆਪਾਂ ਹੋਰ। ਰਿਸਕਬਾਜੀ ਬਹੁਤ ਆ, ਬੱਦਲ ਲਸ਼ਕਦਾ ਨਾਲ ਦੀ ਨਾਲ ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਮੀਂਹ ਹੋਏ ਪੈ ਰਿਹਾ, ਬਾਰਿਸ਼ ਹੱਦ ਤੋਂ ਜ਼ਿਆਦਾ। ਨਾਲੀਆਂ ਤੋਂ ਪਾਣੀ ਬਾਹਰ ਹੋਇਆ ਪਿਆ, ਬੇਬਸ ਹੋਈਆਂ ਪਈਆਂ ਨਾਲੀਆਂ ਵੀ, ਪਾਣੀ ਸਾਂਭਿਆ ਨਹੀਂ ਜਾਂਦਾ ਨਾਲੀਆਂ ਤੋਂ। ਇੱਥੇ ਦਾ ਝਰਨਾ ਹੀ ਬਣਿਆ ਪਿਆ ਪਹਾੜੀ ਇਲਾਕੇ ਵਾਲਾ। ਦੇਖੋ ਜੀ, ਤੁਸੀਂ ਦੇਖੋ ਪਾਣੀ। ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਪਾਣੀ। ਪਾਣੀ ਅੰਦਰ ਵੜ ਚੁੱਕਿਆ ਜੀ। ਪਾਣੀ ਅੰਦਰ ਵੜ ਗਿਆ ਜੀ ਘਰਾਂ 'ਚ। ਦੇਖੋ ਕੀ ਹਾਲ ਹੋਇਆ ਪਿਆ।
ਬਹੁਤ ਜ਼ਿਆਦਾ ਮੀਂਹ ਪੈ ਚੁੱਕਿਆ। ਪਾਣੀ ਘੱਟੋ ਘੱਟ ਮੈਨੂੰ ਲੱਗਦਾ ਵੀ ਅੱਜ ਟੋਬੇ ਤੋਂ ਬਾਹਰ ਨਿਕਲ ਜੂਗਾ ਜੀ। ਬਹੁਤ ਜ਼ਿਆਦਾ ਪਾਣੀ ਹੈ, ਦੇਖੋ ਮੇਰੀਆਂ ਲੱਤਾਂ ਡੁੱਬੀਆਂ ਪਈਆਂ ਪਾਣੀ 'ਚ ਹੈ ਨਾ। ਪਾਣੀ ਉਹ ਪਾਣੀ ਦਿਖਦਾ, ਜਿੱਧਰ ਮਰਜ਼ੀ ਨਿਗਾਹ ਮਾਰ ਲਓ ਜੀ, ਜਲ ਤੇ ਥਲ ਹੋਇਆ ਪਿਆ ਪਾਣੀ ਨਾਲ। ਹਾਂ,
ਟੈਂਕੀ ਫੁੱਲ ਹੋ ਗਈ ਇੱਧਰ ਤੇਲ ਦੀ।
ਆ ਪਾਣੀ ਭਰ ਗਿਆ ਇਹ 'ਚ। ਜੱਗਾ ਸਿੰਘ ਜੀ ਕੀ ਕਹਿ ਰਹੇ ਨੇ ਪਾਣੀ ਬਾਰੇ? ਉਹ ਬਰਾਬਰ ਆ, ਪਾਣੀ ਨਿਕਲ ਰਿਹਾ ਹੈ ਬਾਹਰ, ਬਾਹਰ ਆ ਪਾਣੀ। ਉਹ ਪਾਣੀ ਵੈਸੇ ਮੈਨੂੰ ਲੱਗਦਾ ਟੁੱਟ ਜਾਣਾ, ਬੰਨ ਜਾਂ ਦੇਣੀ ਆਹ ਨਾਲੀਆਂ 'ਚ ਤਾਂ ਪਾਣੀ ਨਹੀਂ ਪੂਰਾ ਸਾਂਭ ਹੁੰਦਾ। ਜੱਗਾ ਕਹਿੰਦਾ ਸਾਡੀ ਕੂਲੀ ਪਹਾੜ ਗਈ ਹੈ।